ਲੰਘੇ ਦਿਨੀਂ ਸੂਬਾ ਸਿੰਘ ਦੀ ਮੌਤ ਦੀ ਖਬਰ ਆਈ ਔਰ ਉਸ ਤੋਂ ਬਾਅਦ ਇਤਿਹਾਸ ਦੇ ਕੁਝ ਪੁਰਾਣੇ ਵਰਕੇ ਖੁੱਲ੍ਹਣੇ ਸ਼ੁਰੂ ਹੋ ਗਏ। ਜੋ ਕਿਤਾਬ ਖਾਸੇ ਲੰਮੇ ਸਮੇਂ ਤੋਂ ਬੰਦ ਪਈ ਸੀ, ਉਹਦੇ ਵਰਕੇ ਫਰੋਲੇ ਜਾਣ ਲੱਗੇ। ਆਖਿਰਕਾਰ punjab police ਨੇ 84 ਤੋਂ ਬਾਅਦ ਲਗਾਤਾਰ ਕੀ ਕੁਝ ਕੀਤਾ, ਪੰਜਾਬ ਦੇ ਨੌਜਵਾਨਾਂ ਦੇ ਨਾਲ ਕੀ ਤਸ਼ੱਦਦ ਕੀਤੇ ਗਏ, ਸਿੱਖਾਂ ਦੇ ਨਾਲ ਕੀ ਤਸ਼ੱਦਦ ਕੀਤੇ ਗਏ, ਉਹਦੇ ਕਸੀਦੇ ਪੜ੍ਹੇ ਜਾਣ ਲੱਗੇ ਨੇ। ਹੁਣ ਕੀ ਕੁਝ ਹੋਇਆ, ਉਸੇ ਲੜੀ ਦੇ ਵਿੱਚ ਇੱਕ ਹੋਰ ਕਹਾਣੀ ਜੁੜੀ ਹੋਈ ਹੈ ਮਾਲੂਵਾਲ ਪਿੰਡ ਦੇ ਨਾਲ, ਤਰਨ ਤਾਰਨ ਦੇ ਨਾਲ ਲੱਗਦਾ ਪਿੰਡ ਮਾਲੂਵਾਲ। ਇੱਥੇ ਇੱਕ ਨੌਜਵਾਨ ਨੂੰ, ਉਸ ਸਮੇਂ ਦੇ ਨੌਜਵਾਨ ਨੂੰ ਪੁਲਿਸ ਚੁੱਕ ਕੇ ਲੈ ਜਾਂਦੀ ਹੈ ਔਰ ਉਸ ਦੇ ਨਾਲ ਜੋ ਕੁਝ ਹੋਇਆ ਉਹ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਉਸ ਅਭਾਗੇ ਨੌਜਵਾਨ ਦਾ ਅਭਾਗਾ ਭਰਾ ਇਸ ਵੇਲੇ ਮੌਜੂਦ ਹੈ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਪਹਿਲਾਂ ਆਪਣੇ ਤੁਹਾਡੀ ਪਹਿਚਾਣ ਤੋਂ, ਤੁਹਾਡੇ ਨਾਂ ਤੋਂ ਸ਼ੁਰੂ ਕਰਦੇ ਹਾਂ ਜੀ।
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਮਾਲੂਵਾਲ ਤੋਂ ਬਿਲੋਂਗ ਕਰਦੇ।
ਹਾਂਜੀ, ਅਸੀਂ ਪਿੰਡ ਮਾਲੂਵਾਲ ਤੋਂ ਬਿਲੋਂਗ ਕਰਦੇ ਹਾਂ। ਸਾਡਾ ਸਾਰਾ ਪਰਿਵਾਰ ਆ ਆਰਮੀ ਨਾਲ, ਸਾਡੇ ਪਾਪਾ ਜੀ ਵੀ ਆਰਮੀ 'ਚ ਨੇ, ਰਿਟਾਇਰ ਹੋਏ ਆ। ਸਾਡਾ ਬ੍ਰਦਰ ਵੀ ਆਰਮੀ ਤੋਂ ਸੂਬੇਦਾਰ ਰਿਟਾਇਰ ਹੋਇਆ ਜੀ।
ਬਲਜੀਤ ਸਿੰਘ ਜੀ।
ਨਹੀਂ, ਗੁਰਭਾਗ ਸਿੰਘ।
ਇਹ
ਬਲਜੀਤ ਸਿੰਘ ਜਿਹੜਾ ਉਹ ਖੇਤੀਬਾੜੀ ਦਾ ਉਦੋਂ ਘਰ ਦਾ ਕੰਮ ਕਰਦਾ ਸੀ ਜੀ।
ਅੱਛਾ।
ਜਦੋਂ ਬਲਜੀਤ ਸਿੰਘ ਚੁੱਕਿਆ ਨਾ 7-8 ਗਾਣੇ ਮੈਨੂੰ, ਅਸੀਂ ਝਬਾਲ ਗਏ ਆ ਆਪਣਾ ਘਰ ਦਾ ਸਮਾਨ ਲੈਣ, ਕੋਈ ਖਾਦ ਖੂਦ ਲਿਆਉਣੀ ਸੀ।
ਜੀ।
ਅਤੇ ਜਦੋਂ ਅਸੀਂ ਝਬਾਲ ਗਏ ਹਾਂ ਅਤੇ ਉੱਥੇ ਬੱਸ ਅੱਡੇ ਤੋਂ ਉਤਰੇ ਅਤੇ ਅਸੀਂ ਸੂਬਾ ਸਿੰਘ ਨੂੰ ਦੇਖਿਆ ਗੱਡੀ ਲੈ ਕੇ ਆਇਆ ਅਤੇ ਇਹਨੇ ਆਉਂਦਿਆਂ ਬਲਜੀਤ ਸਿੰਘ ਨੂੰ ਗਲੋਂ ਫੜ ਲਿਆ। ਜਦੋਂ ਬਲਜੀਤ ਸਿੰਘ ਨੂੰ ਗਲੋਂ ਫੜ ਲਿਆ ਅਤੇ ਥਾਣਾ ਥੋੜ੍ਹੀ 100-200 ਗਜ 'ਤੇ ਥਾਣਾ ਆ, ਤਾਂ ਅਸੀਂ ਉੱਥੇ ਗਏ।
ਵਿੱਚ ਜੀ ਜੀ ਜੀ।
ਮੈਂ ਪਿੱਛੇ ਗਿਆ, ਮੈਂ ਕਿਹਾ ਵੀ ਤੂੰ ਕਾਹਦੇ ਵਾਸਤੇ ਇਹਨੂੰ ਫੜਿਆ? ਕਹਿੰਦਾ ਕਿ ਤੁਸੀਂ 4 ਵਜੇ ਆਉਣਾ, ਮੈਂ ਸੈਸ਼ਨ ਕੋਰਟ ਜਾਣਾ ਅਤੇ ਫਿਰ ਇਹਨੂੰ ਛੱਡ ਦਾਂਗੇ।
ਨਹੀਂ, ਫੜਿਆ ਕਾਹਤੋਂ ਸੀ? ਮਤਲਬ ਅਚਾਨਕ ਹੀ ਆ ਕੇ ਗਲਮੇ ਨੂੰ ਪੈ ਗਿਆ?
ਅਚਾਨਕ ਗਲੋਂ ਫੜ ਲਿਆ ਅਤੇ ਜਦੋਂ ਫੜ ਲਿਆ ਅਤੇ ਅਸੀਂ ਗਏ ਅਤੇ ਕਹਿੰਦਾ 4 ਵਜੇ ਆਇਓ। 4 ਵਜੇ ਅਸੀਂ ਪਿੰਡ ਦੀ ਪੰਚਾਇਤ ਲੈ ਕੇ ਗਏ ਹਾਂ।
ਅੱਛਾ ਜੀ।
ਪੰਚਾਇਤ ਲੈ ਕੇ ਗਏ ਹਾਂ ਅਤੇ ਕਹਿੰਦਾ ਕਿ ਮੈਂ 1-2 ਦਿਨ ਤੱਕ ਇਹਨੂੰ ਛੱਡ ਦੂੰਗਾ, ਮੈਂ ਪੁੱਛਗਿੱਛ ਕਰਨੀ ਆ। ਅਸੀਂ ਚਲੋ
ਕਿਸ ਚੀਜ਼ ਦੀ ਪੁੱਛ?
ਉਹ ਤਾਂ ਉਹਨੂੰ ਪਤਾ ਹੋ ਸਕਦਾ ਜੀ, ਕਿਉਂਕਿ ਸਾਡਾ ਕਿਸੇ ਪਾਰਟੀ ਨਾਲ ਕੋਈ ਤਲਕ ਨਹੀਂ, ਨਾ ਖਾੜਕੂਆਂ ਨਾਲ, ਨਾ ਕੋਈ ਕਿਸੇ ਹੋਰ ਕੋਈ ਇਹੋ ਜਿਹੀ ਪਾਰਟੀ ਨਾਲ। ਆਮ ਅਸੀਂ ਘਰ ਦਾ ਸਮਾਨ ਲੈਣ ਵਾਸਤੇ ਗਏ ਹਾਂ।
ਅੱਛਾ
ਅਤੇ ਇਹ ਦੇਖੋ ਜੀ, 10 ਦਿਨ ਲੰਘ ਗਏ ਆ। ਸਾਡੇ ਤੋਂ ਛੋਟਾ ਬਾਈ ਪੰਜਾਬ ਦੇ ਵਿੱਚ ਡਿਊਟੀ ਦਿੰਦਾ ਸੀ ਉਸ ਵੇਲੇ ਪਠਾਨਕੋਟ, ਉਹ ਵੀ ਇੱਥੇ ਛੁੱਟੀ ਆਇਆ, ਉਹ ਵੀ ਉਹਨੂੰ ਹਵਾਲਾਤ 'ਚ ਬਲਜੀਤ ਸਿੰਘ ਨੂੰ ਮਿਲ ਕੇ ਗਿਆ।
ਅੱਛਾ ਜੀ। ਅੱਛਾ,
10 ਦਿਨ ਲੰਘ ਗਿਆ। 10 ਦਿਨ ਤੋਂ ਬਾਅਦ ਅਸੀਂ ਇਹਦੇ ਕੋਲ ਗਏ ਹਾਂ ਪੰਚਾਇਤ ਲੈ ਕੇ, ਕਹਿੰਦਾ ਕਿ ਮੈਂ ਨਹੀਂ ਫੜਿਆ ਉਹਨੂੰ, ਬਲਜੀਤ ਸਿੰਘ ਇੱਥੇ ਨਹੀਂ ਹੈਗਾ।
ਪੰਚਾਇਤ ਦੇ ਸਾਹਮਣੇ ਕਹਿੰਦਾ।
ਪੰਚਾਇਤ ਦੇ ਸਾਹਮਣੇ ਕਹਿੰਦਾ।
ਇਹ ਹੋਇਆ ਕਦੋਂ ਦਾ? ਇਹ ਸੰਨ ਕਿਹੜਾ ਸੀ ਭਲਾ?
ਇਹ 7/8/91 ਦੀ ਗੱਲ ਹੈ ਜੀ।
91 ਦੀ।
7-8/91 ਦੀ ਗੱਲ ਆ, 32 ਸਾਲ ਸਾਡਾ ਕੇਸ ਚੱਲਿਆ। 32 ਸਾਲ ਤੋਂ ਬਾਅਦ, 32 ਸਾਲ ਕੇਸ ਚੱਲਣ ਤੋਂ ਬਾਅਦ ਇੱਥੇ CBI ਦੀ ਕੋਰਟ ਸੀ, ਅਮਨਦੀਪ ਕੌਰ ਕੁਮੂ, ਉਹਨਾਂ ਨੇ ਇਹਨੂੰ 5 ਸਾਲ ਦੀ ਸਜ਼ਾ ਸੁਣਾਈ ਆ।
ਅੱਛਾ, ਹਾਂਜੀ
ਸਜ਼ਾ ਇਹਨੂੰ ਵੱਧ ਹੋਣੀ, ਉਹ ਚਲਾਨ ਉਹਨਾਂ ਨੇ ਜਿਹੜੀ CBI ਨੇ 364 ਦਾ ਕੀਤਾ ਸੀ, ਜੋ 65 ਦਾ ਕਰ ਦੇਣਾ ਤੇ ਫਿਰ ਉਹ ਸੈਕਸ਼ਨ 'ਚ ਸਜ਼ਾ ਇਹਨੂੰ 20 ਸਾਲ ਵੀ ਹੋ ਸਕਦੀ ਸੀ, ਕਿਉਂਕਿ ਉਹ ਜਿਹੜੇ ਮੈਜਿਸਟਰੇਟ ਸੀ, ਅਦਾਲਤ ਸੀ, ਉਹਨਾਂ ਦੀ ਪਾਵਰ ਇੱਥੋਂ ਤੱਕ ਸੀ, ਚੀਫ ਜੁਡੀਸ਼ਰੀ ਮੈਜਿਸਟਰੇਟ। ਜੇ ਸੈਸ਼ਨ ਕੋਰਟ 'ਚ ਕੇਸ ਚੱਲਦਾ ਫਿਰ ਸਜ਼ਾ ਵੱਧ ਹੋਣੀ।
ਜੀ।
ਤੇ ਉਹ ਕਹਿੰਦੀ ਕਿ ਜੇ ਟਾਈਮ ਬਾਉਂਡ ਆ ਵੀ ਇਹ ਛੋਟੇ ਟਾਈਮ 'ਚ ਉਹਨੇ ਸਾਡਾ ਨਿਪਟਾਰਾ ਕਰ ਦਿੱਤਾ ਵੀ ਤੁਸੀਂ ਜਿੰਨੀ ਵੀ ਸਜ਼ਾ ਹੁੰਦੀ ਕੋਈ ਗੱਲ ਨਹੀਂ। ਤੇ ਕਿਉਂਕਿ ਸਾਡੇ ਵਕੀਲ ਸਾਹਿਬ ਆ ਕਹਿਣ ਲੱਗੇ ਵੀ ਇਹ ਚਲਾਨ ਉਹਨਾਂ ਨੇ ਘੱਟ ਪੇਸ਼ ਕੀਤਾ ਤੇ ਜੇ ਆਪਾਂ ਟਾਈਮ ਲੈ ਲਿਆ ਤੇ ਇਹਨਾਂ ਨੇ ਫਿਰ ਸਟੇ ਲੈ ਲੈਣਾ। ਸਾਡੇ ਕੇਸ ਦੇ ਵਿੱਚ ਦੇਖੋ ਜੀ, ਦੋ ਵਾਰ ਸਾਡੇ ਕੇਸ ਦੇ ਵਿੱਚ ਇਹਨਾਂ ਸਟੇ ਲਿਆ। ਸਾਡਾ ਕੇਸ ਪਟਿਆਲੇ ਚੱਲਦਾ ਸੀ, ਉੱਥੇ ਸਾਡੀਆਂ ਗਵਾਹੀਆਂ ਆਈਆਂ, ਫਿਰ ਇੱਥੇ ਗਵਾਹੀਆਂ ਆਈਆਂ। ਜਦੋਂ ਇਹਨਾਂ ਸਾਡੇ ਤੋਂ ਇਹ ਮੁੱਕਰ ਗਿਆ ਨਾ, ਫਿਰ ਅਸੀਂ ਉੱਥੇ ਪਠਾਨਕੋਟ ਗਏ ਹਾਂ। ਪਠਾਨਕੋਟ ਫਿਰ ਕਰਨਲ ਰਵਿੰਦਰ ਸਿੰਘ ਆ। ਕਰਨਲ ਰਵਿੰਦਰ ਸਿੰਘ ਨੇ ਸਾਨੂੰ ਲੈਟਰ ਦਿੱਤੀ, ਕਹਿੰਦਾ ਕਿ ਤੁਸੀਂ ਜਾ ਕੇ DC Sarabjit Singh ਨੂੰ ਮਿਲ ਲਓ, ਆਪਣੇ ਜ਼ਿਲ੍ਹੇ ਦੇ DC ਮਿਲੋ।
ਅੱਛਾ ਜੀ।
DC ਸਾਡਾ ਜਿਹੜਾ ਸੀ ਉਹ ਅੰਮ੍ਰਿਤਸਰ ਦਾ ਸੀ, ਜ਼ਿਲ੍ਹਾ ਅੰਮ੍ਰਿਤਸਰ ਸੀ ਅਤੇ ਪੁਲਿਸ ਜ਼ਿਲ੍ਹਾ ਤਰਨਤਾਰਨ ਸੀ।
ਜੀ।
ਅਸੀਂ DC ਸਾਹਿਬ ਨੂੰ ਮਿਲ ਕੇ ਜਦੋਂ ਆਏ, ਉਹਨਾਂ ਸਾਨੂੰ ਇੱਕ ਲੈਟਰ ਦਿੱਤੀ, ਕਹਿੰਦੇ ਜਾ ਕੇ ਨਰਿੰਦਰਪਾਲ SSP ਨੂੰ ਮਿਲੋ, ਤੁਹਾਨੂੰ ਦੱਸੂਗਾ। ਨਰਿੰਦਰਪਾਲ ਕੋਲ ਗਏ, ਉਹ ਜਾਂਦਾ ਕਹਿੰਦਾ ਕਿ ਤੁਸੀਂ ਖੂਬੀ ਰਾਮ ਨੂੰ, ਉਹਨੇ ਦਸਤਖਤ ਕਰਦੇ, ਕਹਿੰਦਾ ਖੂਬੀ ਰਾਮ ਨੂੰ ਮਿਲ ਲਓ ਜੀ, SP operation ਨੂੰ।
ਰਾਮ SP।
ਖੂਬੀ ਰਾਮ ਨਹੀਂ ਸਾਨੂੰ ਮਿਲਿਆ,
ਅੱਛਾ।
ਕਿਉਂਕਿ ਸਾਨੂੰ ਪਤਾ ਵੀ ਹੁਣ ਟਰਕਾਉਣ ਡਏ ਆ। ਉਹ ਤੋਂ ਬਾਅਦ ਅਸੀਂ ਇਹਨਾਂ ਨੂੰ ਪਤਾ ਲੱਗਾ ਵੀ ਇਹ ਕਾਰਵਾਈ ਕਰਦੇ ਆ, ਇਹਨਾਂ ਹੁਣ ਬਹਿਣਾ ਨੀਗਾ। ਸਾਡੇ ਨਾਲ ਦੋ ਜਿਹੜੇ ਆ ਫੌਜ ਦੇ, ਅਸੀਂ ਜਿਹੜੀ ਲੈਟਰ ਲਿਆਂਦੀ ਸੀ, ਸ਼ਾਮ ਰੈਜੀਮੈਂਟ ਦਾ ਕਰਨਲ ਕੋਚਰ ਅਤੇ ਮੇਜਰ ਸੋਈ 12 22 ਪੰਜਾਬ 12 ਪੰਜਾਬ ਵਾਲਾ ਖਾਲੜਾ ਬਾਰਡਰ ਤੋਂ ਦੋ ਵਾਰ ਝਬਾਲ ਥਾਣੇ ਆਇਆ। ਮੁੜ ਕੇ ਸਾਨੂੰ ਕਿ ਦੱਸ ਕਿ ਵਿੱਚ ਪੁਲਿਸ ਦੇ ਵਸੀਲੇ ਦੱਸਦੇ ਵੀ ਸਟਾਫ 'ਚ ਦੇਖ ਲਓ ਕਿਤੇ ਇੱਕ ਬੰਦੇ ਗਾਂਹ ਪਿਛਾਂਹ ਵੀ ਕਰਦੇ ਆ। ਇਹ ਬੰਦੇ ਇਸ ਤਰ੍ਹਾਂ ਆ ਵੀ ਇੱਕ ਥਾਣੇਦਾਰ ਨੇ ਦੂਜੇ ਨੂੰ ਦੇ ਦੇਣੇ ਚਾਰ ਪੰਜ ਫੜ ਕੇ, ਅਤੇ ਦੂਜੇ ਥਾਂ ਜਾ ਕੇ ਉਹ ਕਾਊਂਟਰ ਕਰ ਦਿੰਦਾ ਅਤੇ ਉੱਧਰ ਵਾਲਾ ਇਹ ਵਟਾਂਦਰਾ ਕਰ ਦਿੰਦੇ ਸੀ।
ਅੱਛਾ।
ਸਾਨੂੰ ਪੁਲਿਸ ਦੇ ਵਸੀਲਿਆਂ ਤੋਂ ਪਤਾ ਲੱਗਾ ਵੀ ਹੋ ਸਕਦਾ ਇਹ ਤੁਹਾਡੇ ਬੰਦੇ ਉੱਧਰ ਨਾ ਕਿਤੇ ਸਟਾਫ 'ਚ ਨਾ ਲੈ ਗਏ ਹੋਣ, ਉੱਥੋਂ ਹੀ ਅਦਲਾ ਬਦਲੀ ਕਰਦੇ ਆ। ਕਰਨਲ ਕੋਚਰ ਨੂੰ ਸਟਾਫ ਵਾਲਾ ਕਹਿਤਾ ਵੀ ਸਾਡੇ ਕੋਲ ਕੋਈ ਬੰਦਾ ਨਹੀਂ ਆਇਆ, ਉਹਨਾਂ ਲਿਸਟ ਦਿਖਾਤੀ ਵੀ ਆਹ ਦੇਖ ਲਓ। ਲਿਸਟ ਇਹਨਾਂ ਦੀ ਇਹ ਹੁੰਦੀ ਵੀ ਜਿਹੜੇ ਬੰਦੇ ਇਹ ਕੱਚੀ ਲਿਸਟ ਕਾਲੀ ਪੈਨਸਲ ਨਾਲ ਲਿਖ ਲੈਂਦੇ ਸੀ ਅਤੇ ਜਿਹੜੇ ਬੰਦੇ ਕਾਊਂਟਰ ਕਰ ਦਿੰਦੇ ਸੀ ਉੱਥੋਂ ਦੇ ਪੁਲਿਸ ਦੇ ਵਸੀਲਿਆਂ ਮੁਤਾਬਕ ਉਹ ਉੱਤੇ ਉਹਨਾਂ ਨੂੰ ਖਤਮ ਕਰ ਦਿੰਦੇ ਸੀ ਉਹ ਲਾਈਨ ਨੂੰ।
ਇਹ ਜਦੋਂ ਇੱਥੋਂ ਤੱਕ ਸਾਡਾ ਕੇਸ ਹੋ ਗਿਆ, ਇਹਨੇ ਸਾਨੂੰ ਸੂਬਾ ਸਿੰਘ ਨੇ ਝਬਾਲ ਗਏ ਨੂੰ ਮੈਨੂੰ ਆਪ ਚੁੱਕਿਆ।
ਅੱਛਾ।
ਕਹਿੰਦਾ ਕਿ ਜਦੋਂ ਚੁੱਕ ਲਿਆ ਤੇ ਮੇਰੇ ਨਾਲ ਗੱਲਬਾਤ ਕਰਨ ਲੱਗ ਪਿਆ, ਕਹਿੰਦਾ ਤੂੰ ਇਹਦੀ
ਨਹੀਂ, ਚੁੱਕਿਆ ਮਤਲਬ ਕਿ ਤੁਹਾਨੂੰ ਚੱਕ ਕੇ ਲੈ ਗਿਆ ਸੀ ਕਿਤੇ?
ਚੱਕ ਕੇ ਝਬਾਲ ਥਾਣੇ ਦੇ ਵਿੱਚ ਲੈ ਗਿਆ।
ਅੱਛਾ ਜੀ।
ਝਬਾਲ ਥਾਣਾ ਲੱਗ ਗਿਆ ਨਾ ਸਾਡਾ ਸਾਰਾ, ਸਾਡੇ ਸਾਰਾ ਬਿਜ਼ਨਸ ਝਬਾਲ ਅੱਡੇ ਨਾਲ ਚੱਲਦਾ।
ਜੀ ਜੀ ਜੀ। ਠੀਕ ਹੈ ਜੀ।
ਜੇ ਉਹ ਵੀ ਇਹੀ ਇੱਕ ਸਮਾਨ ਲਿਆਉਣਾ ਦੇਣਾ, ਖਾਦਾਂ ਖੁੱਦਾਂ।
ਜੀ।
ਜਦੋਂ ਇਹ ਲੈ ਗਿਆ ਸਾਨੂੰ ਤੇ ਉੱਥੇ ਅਸ਼ਾਮ ਰੈਜੀਮੈਂਟ ਦਾ ਕਰਨਲ ਸੀ, ਸਾਡਾ ਪਰਿਵਾਰ ਸਾਰਾ ਆਰਮੀ 'ਚ ਸੀ।
ਹੂੰ ਹੂੰ
ਇਹਨਾਂ ਨੇ ਝਬਾਲ ਜਾ ਕੇ ਪਿੰਡ ਤੋਂ ਨਿੱਕੀ ਝਬਾਲ ਆਰਮੀ ਬੈਠੀ ਸੀ ਅਸ਼ਾਮ ਰੈਜੀਮੈਂਟ, ਉਹ ਕਰਨਲ ਕੋਚਰ ਆਇਆ, ਉਹਨਾਂ ਨੇ ਰਾਤ 7 ਵਜੇ ਥਾਣੇ ਨੂੰ ਘੇਰਾ ਪਾ ਕੇ ਤੇ ਮੈਨੂੰ ਇਹਦੀ ਹਿਰਾਸਤ ਤੋਂ ਛੁਡਾਇਆ।
ਹੂੰ। ਅੱਛਾ, ਆਰਮੀ ਨੇ ਤੁਹਾਨੂੰ ਛੁਡਾਇਆ ਉੱਥੋਂ?
ਆਰਮੀ ਕਰਨਲ MS Kochhar ਨੇ ਸਾਨੂੰ ਛੁਡਾਇਆ ਉੱਥੋਂ।
ਨਹੀਂ, ਉਸ ਵੇਲੇ ਜਦ ਤੱਕ ਤੁਹਾਨੂੰ ਛੁਡਾਇਆ ਨਹੀਂ ਗਿਆ, ਉਸ ਵੇਲੇ ਤੱਕ ਕੀ ਕੁਝ ਹੋਇਆ ਤੁਹਾਡੇ ਨਾਲ ਫਿਰ ਉੱਥੇ?
ਉਹ ਪਤਾ ਜਿਸ ਤਰ੍ਹਾਂ ਹੁਣ ਥੋੜ੍ਹੇ ਚਿਰ ਤੱਕ ਸਾਡੇ ਪਤਾ ਲੱਗ ਗਿਆ ਨਾ,
ਅੱਛਾ।
ਥੋੜ੍ਹੇ ਚਿਰ ਤੱਕ ਸਾਡੇ ਜਿੰਨੇ ਚਿਰ ਤੱਕ ਵੀ ਉਹ ਸ਼ਾਮ ਪੈਂਦੀ ਬੰਦੇ ਨੂੰ ਇੰਟਰੋਗੇਸ਼ਨ ਕਰਨਾ ਇਹਨੇ।
ਨਹੀਂ, ਇੰਟਰੋਗੇਟ ਕੀਤਾ ਤੁਹਾਨੂੰ ਫਿਰ?
ਨਹੀਂ, ਉਸ ਵੇਲੇ ਨਹੀਂ ਇਹਨੇ ਸਾਨੂੰ ਕੀਤਾ, ਇਹ ਲੈ ਕੇ ਅੰਦਰ ਚਲੇ ਗਿਆ।
ਅੱਛਾ, ਤੁਹਾਨੂੰ ਲੈ ਕੇ ਬਾਅਦ ਚਲ ਗਿਆ ਅੰਦਰ। ਅੱਛਾ।
ਹੁਣ ਬਾਹਰ ਪੰਚਾਇਤਾਂ ਇਹੋ ਟਾਈਮ ਸੀ, ਪੰਚਾਇਤਾਂ ਬੈਠੀਆਂ ਸੀ, ਉਹਨਾਂ ਨਾਲ ਗੱਲ ਕਰਦਾ ਰਿਹਾ।
ਹਾਂ। ਅੱਛਾ,
ਗੱਲ ਕਰਨ ਤੋਂ ਬਾਅਦ ਇਹਨੇ ਸਾਡੇ ਨਾਲ ਕੋਈ ਗੱਲ ਕਰਨੀ।
ਤੁਹਾਡੇ ਨਾਲ ਸੀ, ਸਹੀ ਸਹੀ।
ਉਹਨੇ ਚਿਰ ਨੂੰ ਪੁਲਿਸ ਨੇ ਵੀ ਆਰਮੀ ਨੇ ਘੇਰਾ ਪਾ ਲਿਆ ਥਾਣੇ ਨੂੰ, ਸਾਨੂੰ ਉਹਨਾਂ ਨੇ ਪੁਲਿਸ ਦੀ ਕਸਟਡੀ 'ਚ ਛਡਾ ਤਾ।
ਆਰਮੀ ਨੇ ਘੇਰਾ ਪਾ ਲਿਆ। ਹੂੰ। ਅੱਛਾ।
ਉਹਨੇ ਕਿਹਾ ਆਹ ਕੱਢ ਬੰਦਾ ਵੀ, ਕਿਉਂਕਿ ਕਰਨਲ ਕੋਚਰ ਸਾਨੂੰ ਬਾਈ ਫੇਸ ਜਾਣਦਾ ਸੀ।
ਅੱਛਾ।
ਅਸੀਂ ਕੋਈ 15-16 ਵਾਰ ਉਹਦੇ ਕੋਲ ਜਾ ਚੁੱਕੇ ਹਾਂ ਇਹ ਕੇਸ ਦੇ ਮੁਤਲਕ।
ਅੱਛਾ।
ਫਿਰ ਦੇਖੋ ਇਹ ਸਾਨੂੰ ਸਭਰਾ ਚੌਂਕੀ ਲੈ ਕੇ ਗਿਆ,
ਅੱਛਾ।
ਸਭਰਾ ਚੌਂਕੀ ਲੈ ਕੇ ਗਿਆ। ਉੱਥੇ ਇੱਕ ਇਹਨਾਂ ਪਹਿਲੋਂ ਐਫੀਡੇਵਿਟ ਲਿਖ ਕੇ ਰੱਖਿਆ ਵੀ ਮੈਂ ਅੱਜ ਤੋਂ ਬਲਜੀਤ ਸਿੰਘ ਦੇ ਕੇਸ ਦੀ ਕਾਰਵਾਈ ਨਹੀਂ ਕਰੂੰ ਕੋਈ।
ਅੱਛਾ।
ਇਹਨਾਂ ਉੱਥੇ ਗਏ ਆ, ਇਹਨਾਂ ਨਹੀਂ, ਉਹ ਲਾਪਤਾ ਹੈ ਨਾ,
ਉਦੋਂ ਤੱਕ ਬਲਜੀਤ ਸਿੰਘ ਸੀਗੇ ਮਤਲਬ? ਨਹੀਂ ਸੀ, ਉਹਨਾਂ ਨੇ ਫਰਾਰ ਡਿਕਲੇਅਰ ਕਰ ਦਿੱਤਾ ਸੀ।
ਰਾਹ ਡਿਕਲੇਅਰ ਕਰਤਾ ਇਹਨਾਂ।
ਅੱਛਾ ਅੱਛਾ।
ਫੌਜ ਤੋਂ ਵੀ ਮੁੱਕਰ ਗਏ। ਜਦੋਂ ਫੌਜ ਤੋਂ ਮੁੱਕਰ ਗਏ, ਅਸੀਂ ਕਾਰਵਾਈ ਕਰਦੇ ਹਾਂ, ਕੋਈ ਲੈਟਰ ਕੱਢਦੇ ਹਾਂ, ਕੋਈ ਫੌਜ ਖੜਦੇ ਹਾਂ।
ਅੱਛਾ। ਹੂੰ ਹੂੰ।
ਇਹਨਾਂ ਦਾ ਇਰਾਦਾ ਸੀ ਵੀ ਇਹ ਕਾਰਵਾਈ ਨਾ ਕਰਨ।
ਅੱਛਾ।
ਜਦੋਂ ਫਿਰ ਸਾਨੂੰ ਉੱਥੇ ਲੈ ਕੇ ਗਿਆ, ਫਿਰ ਇਹਨੇ ਸਾਡੇ ਨਾਲ ਜੋ ਵੀ ਹੱਦ ਦੇ ਇਹਨੇ ਸਾਡੇ ਸਰੀਰ ਵੀ ਪਾਲਿਆ, ਪਿਛਲੇ ਪਾਸੇ ਬੰਦਾ ਖਿਲਾਰ ਕੇ, ਸਾਡੇ ਵਾਲ ਖਿਲਾਰ ਕੇ ਪਿਛਲੇ ਪਾਸੇ।
ਨਹੀਂ, ਇਹ ਤੁਹਾਡੇ ਨਾਲ ਹੋਇਆ?
ਹਾਂ ਹਾਂ, ਮੇਰੇ ਨਾਲ ਖੁਦ ਕੀਤਾ ਇਹਨੇ।
ਮੈਨੂੰ ਪਲੀਜ਼ ਦੱਸਿਓ ਇਹ ਕੀ ਹੋਇਆ ਕੀ ਹੈ?
ਦੇਖੋ ਜੀ, ਸਾਨੂੰ ਉੱਥੇ ਲੈ ਕੇ ਗਏ ਨਾ ਸਭਰਾ ਪੁਲਿਸ ਚੌਂਕੀ, ਇਹਨਾਂ ਨੇ ਸਾਨੂੰ ਸਾਡੀਆਂ ਲੱਤਾਂ ਸਿੱਧੀਆਂ ਕਰਤੀਆਂ।
ਹੂੰ। ਜੀ ਜੀ ਜੀ
ਪਿੱਛੇ ਇੱਕ ਬੰਦਾ ਮੁਲਾਜ਼ਮ ਖਿਲਾਰਤਾ ਸਾਡੇ ਵਾਲ ਫੜਾ ਕੇ, ਉਹਨੇ ਸਾਨੂੰ ਇੱਥੇ ਗੋਡਾ ਦਿੱਤਾ ਵੀ ਹਿੱਲਣ ਨਾ, ਤੇ ਇੱਕ ਮੁਲਾਜ਼ਮ ਨੇ ਸਾਡੀ ਲੱਤਾਂ ਐਂ ਖਿੱਚਤੀਆਂ ਤੇ ਇੱਕ ਨੇ ਐਂ ਖਿੱਚਤੀਆਂ, ਤੇ ਦੋ ਦੋ ਜਣੇ ਮੁੜ ਕੇ ਇਹਦੇ ਸਾਡੀਆਂ ਲੱਤਾਂ ਦੇ ਉੱਤੇ ਵੀ ਜਿੰਨਾ ਵੀ ਉਹਨਾਂ 'ਚ ਜ਼ੋਰ ਹੈਗਾ ਉਹਨਾਂ ਆਪਣਾ ਲਾਇਆ।
ਜੀ। ਹੂੰ।
ਨਹੀਂ, ਪਰ ਕਿਉਂ ਕਾਰਨ?
ਕਾਰਨ ਇਹੋ ਵੀ ਬਲਜੀਤ ਸਿੰਘ ਦਾ ਨਾਂ ਨਾ ਲਓ,
ਆਰਮੀ ਅੱਗੇ ਨਾ ਨਾਂ ਲਓ,
ਆਰਮੀ ਅੱਗੇ ਨਾ ਨਾਂ ਲਓ, ਕੋਈ ਕਾਰਵਾਈ ਨਾ ਕਰੋ ਬਲਜੀਤ ਸਿੰਘ ਦੀ ਅੱਜ ਤੋਂ ਬਾਅਦ।
ਅੱਛਾ, ਇਸ ਮਸਲੇ ਕਰਕੇ ਕਿ ਪੁਲਿਸ ਤੁਹਾਨੂੰ ਥਾਣਿਓਂ ਕਢਾ ਕੇ ਲੈ ਗਈ, ਇਸ ਦੇ ਵਿਰੋਧ ਵਿੱਚ ਉਹ ਤੁਹਾਨੂੰ ਚੁੱਕ ਕੇ ਹੀ ਲੈ ਗਿਆ।
ਉਹ ਸਾਨੂੰ ਚੁੱਕ ਕੇ ਲੈ ਗਿਆ ਪਿਆ ਕਿ ਹੁਣ ਪੁਲਿਸ ਰਾਹੀਂ ਕਾਰਵਾਈ ਕਰਦੇ, ਫੌਜ ਰਾਹੀਂ ਕਾਰਵਾਈ ਕਰਦੇ ਪੁਲਿਸ ਦੇ ਉੱਤੇ।
ਅੱਛਾ।
ਜਦੋਂ ਉੱਥੇ ਫਿਰ ਇੱਕ ਐਫੀਡੇਵਿਟ ਆਉਂਦਾ ਇਹਨਾਂ ਸਾਡੇ ਕੋਲ, ਜਿਹਦੇ ਉੱਤੇ ਇਹ ਦੇਖਿਆ ਵੀ ਅੱਜ ਤੋਂ ਮੈਂ ਬਾਅਦ ਬਲਜੀਤ ਸਿੰਘ ਦੇ ਕੇਸ ਦੀ ਕਾਰਵਾਈ ਨਹੀਂ ਕਰੂੰਗਾ। ਸਾਨੂੰ ਉੱਥੇ ਪੁਲਿਸ ਮੁਲਾਜ਼ਮ ਵਿੱਚ ਸਾਰੇ ਇਹੋ ਜਿਹੇ ਬੰਦੇ ਹੁੰਦੇ ਆ, ਉਹ ਇੱਕ ਮੁਲਾਜ਼ਮ ਕਹਿੰਦਾ ਤੁਸੀਂ ਆਪਣੀ ਜਾਨ ਛਡਾਓ, ਦਸਤਖਤ ਕਰ ਦਿਓ, ਜਾਨ ਛਡਾ ਕੇ ਚੱਲ ਜਾਓ, ਉੱਥੇ ਚੰਗੇ ਰਹੋਗੇ।
ਅੱਛਾ। ਅੱਛਾ।
ਕਹਿੰਦਾ ਕਿ ਅਜੇ ਅੱਜ ਤੋਂ ਬਾਅਦ ਤੁਸੀਂ ਕੋਈ ਕਾਰਵਾਈ ਕੀਤੀ ਤੇ ਇਹੋ ਜਿਹੇ ਜਿਹੜੇ ਦਰਿਆ ਹਰੀ ਦੇ ਕੰਧ ਵਿੱਚ ਤੈਨੂੰ ਸੁੱਟੂੰਗਾ। ਔਰ ਕਹਿੰਦਾ ਮੈਂ ਤਾਂ ਖੱਫੜ ਆਪਣਾ ਬੰਨਿਆ। ਇਹ ਆਪਣੀ ਜਿਪਸੀ ਦੇ ਵਿੱਚ ਆਪਣਾ ਕੱਪੜਾ ਤਿਆਰ ਕਰਕੇ ਰੱਖਦਾ ਸੀ,
ਮਤਲਬ
ਮਤਲਬ ਵੀ ਖਾੜਕੂਆਂ ਮੇਰੇ 'ਤੇ ਹਮਲਾ ਕਰਨਾ।
ਅੱਛਾ।
5-6 ਗੱਡੀਆਂ ਇਹ ਲੈਂਦਾ ਸੀ, ਵਿੱਚ ਸਿਵਲ ਦੇ ਬੰਦੇ ਬਹਾਲਦਾ ਸੀ, ਜਿਹੜੇ ਪੜ੍ਹੇ ਹੁੰਦੇ ਹਨ, ਜਿਸ ਤਰ੍ਹਾਂ ਬੰਦਾ ਕਾਊਂਟਰ ਕਰਨੇ ਜਿਹੜੇ ਇਹਨੇ, ਉਹ ਬੰਦੇ ਉਹ ਗੱਡੀ 'ਚ ਬਹਾਲਦਾ ਜਿਸ ਗੱਡੀ 'ਚ ਆਪ ਹੁੰਦਾ ਸੀ, ਵੀ ਜੇ ਹਮਲਾ ਹੋਊ ਤਾਂ ਮੈਂ ਨਾ ਮਰੂੰਗਾ, ਇਹ ਮਰ ਜਾਣਗੇ।
ਅੱਛਾ। ਅੱਛਾ, ਮਤਲਬ ਕਿ ਬੰਦਿਆਂ ਨੂੰ ਪਿੱਛੇ ਨਾਲ ਰੱਖਦਾ ਸੀਗਾ ਕਿ ਉਹ ਮਾਰ ਦੇਣ, ਉਹਨਾਂ ਨੂੰ ਮਾਰ ਦੇਣ, ਮੈਂ ਨਿਕਲ ਲੂੰਗਾ।
ਇਹਦੀ ਇਹੋ ਜਿਹੀ ਨੀਤ ਸੀ, ਮੈਂ ਬਚ ਜੂੰਗਾ।
ਅੱਛਾ, ਸਹੀ ਹੈ।
ਔਰ ਉਹ ਤੋਂ ਬਾਅਦ ਜਦੋਂ ਪਤਾ ਲੱਗਾ ਸਾਨੂੰ ਵੀ ਇਹ ਹੁਣ ਇਹ ਸਾਡੇ ਪਿੱਛੇ ਪੈ ਗਿਆ, ਅਸੀਂ ਫਿਰ ਸਾਡੀ ਭਰਜਾਈ ਨੇ ਇੱਥੇ ਜਾ ਕੇ ਚੰਡੀਗੜ੍ਹ ਦੇ ਵਿੱਚ ਰਾਜਵਿੰਦਰ ਬੈਂਸ ਨਾਲ ਅਸੀਂ ਗੱਲਬਾਤ ਕੀਤੀ, ਉੱਥੇ ਰਿਟ ਪਟੀਸ਼ਨ ਦਾਇਰ ਕੀਤੀ।
ਅੱਛਾ। ਅੱਛਾ।
ਜਦੋਂ ਰਿਟ ਪਟੀਸ਼ਨ ਦਾਇਰ ਕਰ ਦਿੱਤੀ ਆ, ਫਿਰ ਇਹ ਪੈਸੇ ਲੈਣ ਵਾਸਤੇ ਆਉਣ, ਪੈਸੇ ਚੁੱਕ ਲਓ, ਪੈਸੇ ਚੁੱਕ ਲਓ, ਪੈਸੇ ਚੁੱਕ ਲਓ, ਕੰਮ ਇਹਦਾ ਇਹ ਹੋ ਗਿਆ।
ਇਹ ਤੁਸੀਂ ਰਿਟ ਕਦੋਂ ਦਾਇਰ ਕੀਤੀ?
ਇਹ ਅਸੀਂ 96 'ਚ ਕੀਤੀ ਆ, 1748/96 ਸਾਡੇ ਰਿਟ ਪਟੀਸ਼ਨ ਦਾ ਨੰਬਰ ਆ।
ਨਹੀਂ, ਮਤਲਬ ਤੁਹਾਨੂੰ ਇਹ ਕਦੋਂ ਕਲੀਅਰ ਹੋ ਗਿਆ ਕਿ ਹੁਣ ਤੁਹਾਡੇ ਭਾਈ ਸਾਹਿਬ ਹੈ ਨਹੀਂ?
ਸਾਨੂੰ ਦੇਖੋ ਜੀ ਪੁਲਿਸ ਦੇ ਵਸੀਲਿਆਂ ਦੱਸ ਦਿੱਤਾ ਵੀ ਤੁਸੀਂ ਇੱਥੇ ਨਾ ਆਓ, ਇਹਨੇ ਤੁਹਾਨੂੰ ਕੋਈ ਨੁਕਸਾਨ ਕਰੂਗਾ, ਤੁਸੀਂ ਕੋਈ ਕਾਨੂੰਨੀ ਕਾਰਵਾਈ ਕਰ ਲਓ। ਸਾਨੂੰ ਕਰਨਲ ਕੋਚਰ ਨੇ ਵੀ ਕਹਿ ਦਿੱਤਾ ਵੀ ਤੁਸੀਂ ਕਾਨੂੰਨੀ ਕਾਰਵਾਈ ਕਰ ਲਓਗੇ, ਮੈਂ ਕਿੰਨੀ ਵਾਰ ਸਾਡੇ ਆਰਮੀ ਕਿੰਨੀ ਵਾਰ ਆਊਗੀ। ਮੈਨੂੰ ਉਹ ਕਰਨਲ ਕੋਚਰ ਕਹਿੰਦਾ ਜਿੰਨੀ ਵਾਰ ਸੱਦੀ ਜਾਓਗੇ ਮੈਂ ਤੁਰਿਆ ਆਊਂਗਾ, ਮੈਨੂੰ ਕੋਈ ਨਾ ਨਹੀਂ, ਪਰ ਤੁਹਾਡਾ ਭਰਾ ਨਹੀਂ ਹੈਗਾ।
ਅੱਛਾ।
ਕਿਉਂਕਿ ਪੁਲਿਸ ਦੇ ਉਹਨਾਂ ਦਾ ਵੀ ਪੁਲਿਸ ਦੇ ਵਸੀਲਿਆਂ ਦੇ ਵਿੱਚ ਤਲਕ ਹੀ ਫੌਜ ਦਾ ਵੀ, ਅਤੇ ਸਾਡੇ ਵੀ, ਸਾਨੂੰ ਵੀ ਪੁਲਿਸ ਵਾਲੇ ਦੱਸਦੇ
ਜੀ। ਨਹੀਂ, ਕੁਝ ਪਤਾ ਲੱਗਿਆ ਕਿ ਕੀ ਕੁਝ ਕੀਤਾ, ਕੀ ਨਹੀਂ ਹੋਇਆ ਤੁਹਾਡੇ ਭਾਈ ਸਾਹਿਬ ਨਾਲ?
ਨਹੀਂ। ਉਹ ਤਾਂ ਜਦੋਂ ਦੱਸਦਾ ਰਿਹਾ ਉਹਦੇ ਸਾਰੇ ਲੱਤਾਂ ਬਾਹਾਂ ਤੋੜੀਆਂ ਸੀ, ਬੋਲ ਨਹੀਂ ਸਕਦਾ। ਅਤੇ ਇੱਕੋ ਗੱਲ ਕਹਿੰਦਾ ਸੀ ਕਿ ਮੈਨੂੰ ਛਡਾ ਲਓ। ਜੇ ਪਹਿਲੇ 2-3 ਦਿਨ ਬੋਲਿਆ, ਮੁੜ ਕੇ ਤਾਂ ਬਸ ਵੀ ਦੇ ਆਉਣੀ ਰੋਟੀ ਜਿਹੜੀ ਉਹਨੇ ਕੋਈ ਪਤਾ ਨਹੀਂ ਵੀ ਇੱਕ ਖਾਣੀ ਜਾਂ ਦੋ ਖਾਣੀਆਂ ਜਾਂ ਕੀ ਕਰਨਾ ਜਾਂ ਕੀ ਨਹੀਂ।
ਛਡਾਉਣ ਦਾ ਵਸੀਲਾ ਸੀ ਕੋਈ? ਜੇ ਉਹ ਕਹਿੰਦੇ ਸੀ ਛਡਾ ਲਓ ਤੇ ਕੋਈ ਸੀਗਾ ਹੱਲ?
ਛਡਾਉਣ ਨੂੰ ਸਾਡੇ ਨਾਲ ਬੜੀਆਂ ਬੜੀਆਂ ਪੰਚਾਇਤਾਂ ਗਈਆਂ ਜੀ। ਸਾਡੇ ਇੱਥੇ ਸਰਦਾਰ ਭਗਵੰਤ ਸਿੰਘ ਢਿੱਲੋਂ ਆ, ਸੀਨੀਅਰ ਕਾਂਗਰਸੀ ਆਗੂ ਉਸ ਵੇਲੇ ਦਾ, ਉਹਦੇ ਇਸ ਇਲਾਕੇ 'ਚ ਸਾਡੇ 'ਚ ਸਾਰਾ ਕੁਝ ਉਹਦਾ ਸੀ, ਕਿਉਂਕਿ ਕਾਂਗਰਸ ਰਾਜ ਸੀ। ਉਹਨੇ ਜਾ ਕੇ ਉਹਨੂੰ ਕਿਹਾ ਵੀ ਤੂੰ ਬੰਦਾ ਛੱਡ ਦੇ, ਬੰਦੇ ਵੀ ਚਲੋ ਮਾਤੜ ਬੰਦੇ ਆ, ਹੀਲੇ ਵਸੀਲੇ ਵਾਲੇ ਬੰਦੇ, ਕੋਈ ਇਹੋ ਜਿਹਾ ਕੰਮ ਨਹੀਂ ਇਹਨਾਂ ਦੇ ਵਿੱਚ ਹੈਗਾ, ਮੈਨੂੰ ਤਸੱਲੀ ਹੈਗੀ ਆ। ਉਹਨੂੰ ਕਹਿੰਦਾ ਮੇਰੇ ਥਾਣਿਓਂ ਬਾਹਰ ਨਿਕਲ ਜਾ। ਭਗਵੰਤ ਸਿੰਘ ਢਿੱਲੋਂ ਨੂੰ ਕਹਿੰਦਾ ਕਿ ਮੇਰੇ ਥਾਣਿਓਂ ਬਾਹਰ ਨਿਕਲ ਜਾ। ਉਹ ਸਰਦਾਰ ਭਗਵੰਤ ਸਿੰਘ ਇੱਕ ਇਹੋ ਜਿਹਾ ਬੰਦਾ ਸੀ, ਉਹ ਕਹਿੰਦਾ ਕਿ ਤੇ ਥਾਣਾ ਤੇਰਾ ਨਹੀਂ, ਇਹ ਥਾਣਾ ਮੇਰਾ ਆ, ਇਹ ਸਾਡੀ ਜਾਇਦਾਦ ਆ ਥਾਣਾ, ਤੂੰ ਤੇ ਚੱਲ ਜਾਏਗਾ ਇੱਥੋਂ। ਇੱਥੋਂ ਤੱਕ ਇਹਦਾ ਪੰਚਾਇਤਾਂ ਨਾਲ ਬੜਾ ਮਾੜਾ ਸਲੂਕ ਸੀ।
ਮੈਂ ਬਾਬਾ ਮਾਣੋ ਚਾਹਲ ਦੇ ਭਰਾ ਦੇ ਨਾਲ ਇੰਟਰਵਿਊ ਕਰਕੇ ਆਇਆ, ਉਹ ਕਹਿੰਦੇ ਕਿ ਉਸ ਵੇਲੇ ਦਾ ਦੌਰ ਇਦਾਂ ਦਾ ਸੀ ਕਿ ਪੁਲਿਸ ਵਾਲੇ ਪੈਸੇ ਲੈ ਲੈਂਦੇ ਸੀ ਜਾਂ ਮੰਗ ਲੈਂਦੇ ਸੀ ਤੇ ਪੈਸੇ ਲੈ ਕੇ ਛੱਡ ਦਿੰਦੇ ਸੀ। ਕਦੀ ਐਂ ਦੀ ਡੀਲ ਨਹੀਂ ਹੋਈ ਤੁਹਾਡੇ ਨਾਲ?
ਨਹੀਂ ਜੀ, ਪੈਸੇ ਤੇ ਦੇਖੋ, ਇਹ ਰਾਤ ਨੂੰ ਇਹਨਾਂ ਨੇ ਕਾਲੀਆਂ ਬਿੱਲੀਆਂ ਛੱਡੀਆਂ ਸੀ ਆਪਣੀਆਂ, punjab police ਦੇ ਮੁਲਾਜ਼ਮ ਛੱਡੇ ਸੀ ਜਿਹੜੇ ਉਹ ਗਾਤਰੇ ਪਾ ਕੇ ਰਾਤ ਨੂੰ ਆਉਂਦੇ ਸੀ। ਮੈਂ ਸਿੱਖ ਕੌਮ ਕੋਲੋਂ ਪਹਿਲਾਂ ਮਾਫੀ ਮੰਗੂਗਾ ਵੀ ਕੋਈ ਗੱਲ ਦੇ ਵਿੱਚ ਗਲਤੀ ਵੀ ਹੋ ਸਕਦੀ ਆ। ਗਾਤਰੇ ਪਾ ਕੇ ਆਉਂਦੇ, ਖੱਟੇ ਸਾਫੇ ਬੰਨ੍ਹ ਕੇ ਆਉਂਦੇ ਸੀ ਤੇ ਉਹਨਾਂ ਨੇ ਆਉਂਦਿਆਂ ਹੀ ਖਾੜਕੂਆਂ ਦੀਆਂ ਗੱਲਾਂ ਕਰਨੀਆਂ, ਫਲਾਨਾ ਖਾੜਕੂ ਆਪਣਾ ਆਪਣਾ ਤੈਨੂੰ ਕੋਈ ਕੰਮ ਆ ਤਾਂ ਦੱਸੀ। ਪਰਿਵਾਰ ਵਾਲਿਆਂ ਨੇ ਜਿਸ ਤਰ੍ਹਾਂ ਉਹਨਾਂ ਨੂੰ ਰੋਟੀਆਂ ਖਵਾਉਂਦੇ, ਉਹਨਾਂ ਨੂੰ ਖਵਾਉਂਦੇ ਦੇਣੇ, ਉਹਨਾਂ ਦੇ ਪਰਿਵਾਰ ਦੇ ਜਿੰਨੇ ਜੀ ਚੁੱਕ ਲੈਣੇ, ਜੇ ਕਿਸੇ ਦੇ ਕੋਲ ਕੋਈ ਜਿੰਨੇ ਮਿਲੇ ਓਨੇ ਦੇ ਤੇ।
ਤੁਹਾਡੇ ਕੰਨੀ ਵੀ ਆਏ ਸੀ?
ਨਹੀਂ, ਸਾਡੇ ਕੋਲ ਨਹੀਂ ਆਏ, ਸਾਡੇ ਪਤਾ ਲੱਗ ਗਿਆ ਇਹਨਾਂ ਨੂੰ ਨਾ ਵੀ ਇਹ ਹੁਣ ਫੌਜ ਵਾਲੇ ਪਾਸੇ ਪੈ ਗਏ। ਮੈਂ ਇੱਕ ਗੱਲ ਕਹਿੰਦਾ ਆ, ਜਦੋਂ ਤੋਂ ਸੂਬਾ ਸਿੰਘ punjab police ਦੇ ਵਿੱਚ ਭਰਤੀ ਹੋਇਆ, ਉਦੋਂ ਤੋਂ ਲੈ ਕੇ ਉਹਦੀ ਅੱਜ ਤੱਕ ਜਾਇਦਾਦ ਦੀ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ, ਇਹਨਾਂ ਸਾਰੇ ਪੁਲਿਸਾਂ ਦੀ ਹੋਣੀ ਚਾਹੀਦੀ।
ਅੱਛਾ।
ਤੇ ਉਧਰੋਂ ਸਾਡੀ ਖਾੜਕੂਆਂ ਦੀ ਹੋਣੀ, ਸਾਡੇ ਜਿੱਥੇ ਅਣਪਛਾਤੀਆਂ ਲਾਸ਼ਾਂ ਦੇ ਕੇਸ ਆ ਜਿਨ੍ਹਾਂ 'ਤੇ ਮੇਰੀ ਵੀ ਹੋਣੀ ਚਾਹੀਦੀ ਆ, ਮੈਂ ਨਹੀਂ ਕਹਿੰਦਾ, ਪਰ ਇਹਨਾਂ ਦੇ ਕੇਸਾਂ ਦਾ ਇਹਨਾਂ ਦੀ ਜਾਇਦਾਦ ਦੀ ਇਨਕੁਆਇਰੀ ਹੋਣੀ ਚਾਹੀਦੀ, ਕਿੰਨੀ ਪ੍ਰਾਪਰਟੀ ਇਹਨਾਂ ਕਰੋੜਾਂ 'ਚ ਬਣਾਈ ਆ। ਸੂਬਾ ਸਿੰਘ ਦੇ ਕੋਲ ਵਸੀਲੇ ਦੱਸਦੇ ਕਿ 500 ਕਰੋੜ ਤੋਂ ਉੱਪਰ ਦੀ ਜਾਇਦਾਦ ਆ,
ਅੱਛਾ।
ਤੇ ਕਿੱਥੋਂ ਬਣੀ ਆ? ਜਿਹੜੀ ਕਿ ਨਿੱਜੀ ਜਾਇਦਾਦ ਸਾਡੇ ਵਾਂਗੂ ਕਿੱਲਾ ਡੇਢ ਕਿੱਲਾ ਆ। ਬੜਾ ਇਹਨਾਂ ਨੇ ਪੰਜਾਬ ਦੇ ਵਿੱਚ ਬਿਜ਼ਨਸ ਇਹ ਚੱਲਿਆ ਇਹਨਾਂ ਦਾ, ਹੋਰ ਜ਼ਿਆਦਾ ਕੋਈ ਬੰਦੇ ਮਾਰ ਦਿਓ, ਪੈਸੇ ਜਿੰਨੇ ਦੇ ਜਿਹਨੇ ਦੇਤੇ ਆ ਉਹਨੂੰ ਛੱਡਤਾ ਆ, ਬਾਕੀ ਦੂਜੇ ਸਾਡੇ ਤਰਨਤਾਰਨ ਦੇ ਵਿੱਚ ਹਰ ਰੋਜ਼ ਕੋਈ 100-150 ਲਾਸ਼ ਆਉਂਦੀ ਸਾਰੇ ਥਾਣਿਆਂ ਤੋਂ ਵਿੱਚੋਂ ਆਉਂਦੀ ਸੀ ਉਸ ਵੇਲੇ।
ਆਉਂਦੀ ਸੀ ਉਸ ਵੇਲੇ।
ਹਰ ਪਿੰਡ ਥਾਣੇ ਦੇ ਵਿੱਚੋਂ 5-6 ਬੰਦੇ ਰਾਤ ਨੂੰ ਸੰਸਕਾਰ ਹੁੰਦਾ ਸੀ, 5-6 ਬੰਦੇ ਥਾਣੇਦਾਰ ਨੇ ਲੈ ਕੇ ਆਉਣੇ ਆ, ਉਹਨਾਂ ਦੇ ਉੱਤੇ ਇਹਨਾਂ ਨੇ ਜਿਹੜਾ ਮਣ ਦੋ ਮਣ ਲੱਕੜ ਹੈਗੀ ਆ ਪਾ ਦਿੱਤੀ, ਜਿੰਨੀ ਉਹ ਬੰਦਿਆਂ ਦੇ ਸੇਕ ਲੱਗ ਗਿਆ ਲੱਗ ਗਿਆ, ਬਾਕੀ ਇਹਨਾਂ ਨੇ ਨਹਿਰ 'ਚ ਸੁੱਟ ਹੋਣੀ ਆ।
ਅੱਛਾ, ਹੁਣ ਜਿਹੜਾ ਤੁਹਾਡਾ ਕੇਸ ਚੱਲਦਾ ਪਿਆ 96 ਤੋਂ, ਇਹ ਹੁਣ ਕਿੱਥੇ ਤੱਕ ਪਹੁੰਚਿਆ ਸੀ?
ਹਾਂਜੀ,
ਮਤਲਬ ਕਿਸ ਤਰ੍ਹਾਂ ਇਹਦੀ ਪ੍ਰੋਸੀਡਿੰਗ ਹੋਈ, ਕਿੰਨੇ ਕਿੰਨੇ ਇਹਦੀ ਦੇਖ ਰੇਖ ਕੀਤੀ?
ਉਹਦੀ ਦੇਖ ਰੇਖ ਮੈਂ ਕੀਤੀ ਸਾਰੀ ਜੀ। ਉਹਦੀ ਦੇਖ ਰੇਖ ਸਾਡੇ ਸਤਿਕਾਰਯੋਗ ਵਕੀਲ ਆ ਰਾਜਵਿੰਦਰ ਸਿੰਘ ਬੈਂਸ, ਉਹਨਾਂ ਨੇ ਸਾਡੀ ਹੈਗੀ ਸੀ ਵਕੀਲਾਂ ਦੀ ਟੀਮ, ਬਰਜਿੰਦਰ ਸਿੰਘ ਸੋਢੀ ਨੇ ਸਾਡੀ ਵੀ ਪਟਿਆਲੇ ਗਵਾਹੀ ਕਰਾਈ। ਜਿੱਧਰ ਪਟਿਆਲੇ ਗਵਾਹੀ ਸਾਡੀ ਹੋ ਜਾਂਦੀ ਆ, ਉੱਧਰ ਰਾਤ ਨੂੰ ਸਟੇਅ ਲੈ ਲਿਆ ਇਹਨਾਂ।
ਅੱਛਾ, ਨਹੀਂ, ਜਦੋਂ ਕੇਸ ਫਾਈਲ ਹੁੰਦਾ, ਜਿਵੇਂ ਤੁਸੀਂ ਕਹਿੰਦੇ ਹੋ ਰਿਟ ਫਾਈਲ ਹੁੰਦੀ ਹੈ, ਤੇ ਮੁੜ ਕੇ ਫਿਰ ਕੀ ਪ੍ਰਤੀਕਰਮ ਸੀ ਇਹਨਾਂ ਦਾ, ਸੂਬਾ ਸਿੰਘ ਦਾ ਜਾਂ ਬਾਕੀਆਂ ਦਾ?
ਹੁਣ ਕਿਤੇ ਪੈਸੇ ਲੈ ਲਓ,
ਅੱਛਾ, ਘਰੇ ਆ ਜਾਂਦੇ,
ਘਰੇ ਆ ਜਾਂਦੇ ਬੰਦੇ ਭੇਜਦੇ। ਇੱਥੋਂ ਤੱਕ ਕਿ ਇਹਦਾ ਕੁੜਮ ਆ ਮੇਜਰ ਸਿੰਘ ਵਰਪਾਲ, ਉਹ ਹੁਣ ਤੇ ਹੈ ਨਹੀਂਗਾ, ਉਹ ਵੀ ਇਹਨਾਂ ਦਾ ਬਿਜ਼ਨਸ ਸੀ ਵੀ ਤੈਨੂੰ ਮੈਂ ਦਵਾਤੇ ਪੈਸੇ, ਤੂੰ ਮੈਨੂੰ ਦਵਾਤੇ। ਥਾਣਿਆਂ 'ਚ ਉਹ ਵੀ ਥਾਣੇਦਾਰ ਸੀ, ਉਹ ਇਹਦਾ ਸਗਾ ਕੁੜਮ ਸੀ। ਉਹ ਸਾਡੇ ਕੋਲ ਆਇਆ, ਕਹਿੰਦਾ ਪੈਸੇ ਲੈ ਲਓ, ਤੁਹਾਡਾ ਬਣਨਾ ਕੋਈ ਨਹੀਂਗਾ,
ਨਾਲ ਧਮਕੀ ਵੀ ਦੇਈ ਜਾਣੀ।
ਵੀ ਬਣਨਾ ਕੋਈ ਨਹੀਂ ਕਿ ਤੁਹਾਡਾ। ਅਸੀਂ ਕਿਹਾ ਵੀ ਬੰਦਾ ਦੱਸ ਦੇ, ਚੱਲ ਤੇਰਾ ਮਾਣ ਰੱਖ ਲੈਂਦੇ, ਤੂੰ ਬੰਦਾ ਦੱਸ ਦੇ, ਕਿ ਬੰਦਾ ਤੇ ਹੈਗਾ ਕਿ ਹੁੰਦਾ ਤੇ ਦੱਸ ਦੇ।
ਕਿੰਨੇ ਪੈਸੇ ਕਹਿੰਦੇ ਸੀ?
5 ਲੱਖ ਰੁਪਈਏ ਤੱਕ ਸਾਡੀ ਸਟੇਟਮੈਂਟ ਹੋਈ ਆ, ਪਟਿਆਲਾ ਕੋਰਟ 'ਚ ਵੀ ਹੋਈ ਆ, CBI court Patiala 'ਚ ਵੀ, ਅਤੇ ਅਗਾਂਹ ਮੋਹਾਲੀ ਕੋਰਟ 'ਚ ਵੀ ਸਾਡੀ ਸਟੇਟਮੈਂਟ ਹੋਈ ਬਕਾਇਦਾ ਵੀ ਇਹਨੇ ਸਾਨੂੰ ਇੱਥੋਂ ਤੱਕ ਆਇਆ।
ਅੱਛਾ
ਔਰ ਅਸੀਂ ਨਹੀਂ, ਅਸੀਂ ਕਿਹਾ ਵੀ ਅਸੀਂ ਨਹੀਂ, ਪੈਸੇ ਨਹੀਂ ਸਾਨੂੰ ਚਾਹੀਦੇ।
ਅੱਛਾ, ਚਲੋ ਮੈਂ ਹੁਣ ਅੰਤ ਵੱਲ ਹੀ ਵੱਧਦਾ। ਹੁਣ ਸੂਬਾ ਸਿੰਘ ਦੀ ਮੌਤ ਹੋ ਚੁੱਕੀ ਹੈ, ਕਿਹੜੇ ਸਰਕਮਸਟੈਂਸਸ 'ਚ ਹੋਈ ਹੈ? ਤੁਸੀਂ ਵੀ ਦੇਖਿਆ ਸੰਦੀਪ ਸਿੰਘ ਨੇ ਉਹਨੂੰ ਮਾਰਿਆ ਤੇ ਉਸ ਤੋਂ ਬਾਅਦ ਉਹਦੀ ਮੌਤ ਹੋ ਗਈ। ਹੁਣ ਕੀ ਤੁਹਾਨੂੰ ਐਂ ਮਹਿਸੂਸ ਹੁੰਦਾ ਕਿ ਸ਼ਾਇਦ ਮੈਨੂੰ ਬਦਲਾ ਮਿਲ ਗਿਆ ਮੇਰੇ ਭਾਈ ਦਾ?
ਨਹੀਂ ਜੀ,
ਇਹ ਕਾਨੂੰਨ ਵੇਲੇ ਤੁਹਾਨੂੰ ਐਂ ਲੱਗਿਆ ਸੀ ਜਦੋਂ ਕਾਨੂੰਨੀ ਕਾਰਵਾਈ ਹੋਈ?
ਕਾਨੂੰਨ ਨੇ ਜੋ ਸਾਨੂੰ ਦਿੱਤਾ ਆ, ਸਾਡੀ ਜਿਹੜੀ ਕੋਰਟ ਸੀ ਨਾ, ਕੋਰਟ ਦੇ ਵਿੱਚ ਦੇਖੋ ਸਾਡੀ ਸਟੇਟਮੈਂਟ ਹੋਈ, ਅਦਾਲਤ ਦੇ ਵਿੱਚ ਇਹ ਪੇਸ਼ ਨਹੀਂ ਹੁੰਦੇ, CBI court Mohali 'ਚ ਪੇਸ਼ ਨਹੀਂ ਹੁੰਦੇ। ਇਹ ਉੱਥੋਂ ਚੁੱਪ ਕਰਕੇ ਇਹਨਾਂ ਦਾ ਆ ਜਾਣਾ ਬਿਆਨ, ਉੱਥੋਂ ਲਿਖਿਆ ਵੀ ਉਹ ਤਾਂ ਠੀਕ ਨਹੀਂ ਗੇ, ਮੈਡੀਕਲ ਆ ਜਾਣਾ। ਉੱਥੇ ਅਸੀਂ ਉਹਨਾਂ ਨੂੰ ਜੱਜ ਸਾਹਿਬ ਨੂੰ ਕਿਹਾ, ਅਸੀਂ ਕਿਹਾ ਮੈਡਮ ਅਸੀਂ 500 ਕਿਲੋਮੀਟਰ ਤੋਂ ਆਉਂਦੇ ਹਾਂ ਅਤੇ 1000 ਤੋਂ ਉੱਤੇ ਸਾਡਾ ਕਿਰਾਇਆ ਲੱਗਦਾ ਆ, ਰਾਤ ਦੇ ਤੁਰੇ ਹਾਂ, ਅਤੇ ਇਹ ਤਾਂ ਚੁੱਪ ਕਰਕੇ ਚੱਲ ਜਾਂਦੇ ਆ, ਇਹ ਬਿਮਾਰ ਨਹੀਂ ਹੈਗੇ। ਜੇ ਤੁਸੀਂ ਕਹੋ ਵੀ ਇਹ ਬਿਮਾਰ ਨਹੀਂ, ਇਹ ਬੜੇ ਤਗੜਾ ਮਕਰਾ ਬੰਦਾ। ਅਦਾਲਤ ਦੀ ਕਾਰਵਾਈ ਦੇ ਵਿੱਚ ਦੇਖੋ ਜੀ, ਉਹਨਾਂ ਨੇ ਇਹਨਾਂ ਨੂੰ ਵਾਰੰਟ ਭੇਜੇ ਕਿ ਸਾਰੇ ਪੇਸ਼ ਹੋਵੋ, ਕਿਸੇ ਦੇ ਕੋਈ ਲਿਹਾਜ਼ ਨਹੀਂ, ਕੋਈ ਵੀ ਵੀਡੀਓ ਕਾਲ 'ਤੇ ਕੋਈ ਗਵਾਹੀ ਨਹੀਂ ਹੋਣੀ, ਸਾਰੇ ਪੇਸ਼ ਹੋ, ਸਾਹਮਣੇ ਆਪਣੀ ਗਵਾਹੀ ਸੁਣੋ। ਇਹ ਸੂਬਾ ਸਿੰਘ ਆਇਆ ਆ ਅਤੇ ਤੁਸੀਂ ਦੇਖ ਲਓ ਵੀ ਜਦੋਂ ਇਹ ਆਇਆ ਤਾਂ ਉਹ ਇਹ ਆਪਣੇ ਆਪ ਨੂੰ ਸਮਝਦਾ ਵੀ ਮੈਨੂੰ ਸਹਿਮਤੀ ਦਊਗੀ। ਉਹ ਕਹਿੰਦੀ ਕਿ ਸਿੱਧਾ ਹੋ ਕੇ ਖੜ੍ਹ, ਨਖਰੇ ਜਿਹੇ ਕਰਨ ਲੱਗ ਪਿਆ ਵੀ ਖੁੰਡਾ ਲੈ ਕੇ ਵੀ ਮੇਰੇ ਕੋਲ ਖਲੋਤਾ ਨਹੀਂ ਜਾਂਦਾ, ਵੀ ਮੈਨੂੰ ਕੋਈ ਚੇਅਰ ਦੇ ਦਊਗੀ। ਉਹ ਕਹਿੰਦੀ ਕਿ ਸਿੱਧਾ ਹੋ ਕੇ ਖਲੋ। ਇਹਦਾ ਉੱਥੇ ਪਿਸ਼ਾਬ ਨਿਕਲ ਗਿਆ ਸੂਬਾ ਸਿੰਘ ਦਾ।
ਅੱਛਾ,
ਇੱਕ ਦੇਖੋ 29 ਕੁ ਸਾਲ ਦੀ ਮੇਰਾ ਖਿਆਲ ਤੱਕ ਉਹ ਲੜਕੀ ਸੀ ਜਿਹੜੀ ਅਮਨਦੀਪ ਕੌਰ ਕਮੂਹ ਆ, ਸਾਡੀ ਲੜਕੀ ਆ, ਸਾਡੇ ਸਮਾਜ ਦੀ ਲੜਕੀ ਆ। ਜਦੋਂ ਉਹਨੂੰ ਪਤਾ ਲੱਗਾ ਵੀ ਇਹ ਬੰਦਾ ਨਖਰੇ ਕਰਦਾ ਆ, ਆਂਦੀ ਉਹਨਾਂ ਨਾਲ ਧੱਕਾ ਹੋਇਆ, 32 ਸਾਲ ਹੋ ਗਏ ਆ। ਉਹ ਸਿੱਧੇ ਹੋ ਕੇ ਖਲੋਤੇ ਆ ਤਾਂ ਨਹੀਂ, ਸਿੱਧਾ ਹੋ ਕੇ ਖਲੋ। ਫਿਰ ਜਦੋਂ ਕਾਰਵਾਈ ਹੋ ਗਈ, ਇਹਨੂੰ ਬਾਹਰ ਫਿਰ ਜਦੋਂ ਕੱਢਿਆ, ਫਿਰ ਵੇਖੇ ਠਾਂ ਤਾਂ ਦੂਸਰੀ ਤਰੀਕ ਤੇ ਉਹਨਾਂ ਨੇ ਆਰਡਰ ਕਰ ਦਿੱਤੇ 5-5 ਸਾਲ ਦੇ। ਜਦੋਂ ਆਰਡਰ ਕਰ ਦਿੱਤੇ ਫਿਰ ਵੇਖਣ ਠਾਂ ਤਾਂ ਪੰਜਵੇਂ ਕੇਸ 'ਚ ਇਹਨੂੰ ਆਰਡਰ ਆ। ਸਾਡੇ ਕੇਸ 'ਚ ਪੰਜ ਕੇਸਾਂ ਦੇ ਵਿੱਚ ਪਹਿਲੋਂ ਇਹਨੂੰ ਸਜ਼ਾ ਹੋ ਗਈ ਆ। ਬਾਬਾ ਚਰਨ ਸਿੰਘ ਕੇਸ 'ਚ ਇਹਨੂੰ ਸਜ਼ਾ ਹੋ ਗਈ ਆ, ਜਿੱਥੋਂ ਇਹਨੇ ਇੱਕ ਲੱਖਾਂ ਰੁਪਈਆਂ ਦੀ ਕਣਕ ਖੜੀ ਆ ਬਾਬਾ ਚਰਨ ਸਿੰਘ ਦੇ ਘਰੋਂ। 4 ਲੱਖ ਰੁਪਈਆ ਇਹਨਾਂ ਜਾ ਕੇ ਉਹ ਯੂਪੀ ਵਾਲੇ ਪੁਲਿਸ ਲੈ ਕੇ ਆਏ। ਕਰੋੜਾਂ ਰੁਪਈਆ ਬਾਬੇ ਚਰਨ ਸਿੰਘ ਨੇ ਇਹਨੇ ਹਜਮ ਕੀਤਾ। ਆਹ ਦੇਖੋ, punjab police ਦੇ ਮੁਲਾਜ਼ਮ ਆ ਚਾਰ, ਥੋੜ੍ਹੇ ਦਿਨ ਹੋ ਗਏ ਸਰਹਾਲੀ ਕੇਸ ਜਿਹੜਾ ਸੀ, ਚਾਰ punjab police ਦੇ ਮੁਲਾਜ਼ਮ ਮਾਰ ਘੱਤੇ ਉਹਦੇ ਵਿੱਚ ਐਨਕਾਊਂਟਰ ਕੀਤੇ ਆ। ਇਹ ਤਾਂ ਦੇਖੋ ਜੀ, ਜਦੋਂ ਕਿ ਜ਼ੁਲਮ ਵੱਧਦਾ ਤਾਂ ਜ਼ੁਲਮ ਨੂੰ ਠੱਲ੍ਹ ਪੈਂਦੀ ਆ। ਇਹਨੇ ਜ਼ੁਲਮ ਬੜਾ ਕੀਤਾ, ਇਹ ਹੁਣ ਠੱਲ੍ਹ ਪਈ ਥੋੜ੍ਹੀ ਜਿਹੀ, ਥੋੜ੍ਹੀ ਪਈ। ਔਰ ਦੇਖੋ ਸਾਡੇ ਵਕੀਲ ਅੱਜ ਵੀ, ਅੱਜ ਮੈਂ ਤੁਹਾਨੂੰ ਸਿੱਖ ਕੌਮ ਦੀ ਤੁਸੀਂ ਗੱਲ ਕਰਨ ਦੇ ਜੋ ਵੀ ਤੁਹਾਨੂੰ ਕੋਈ ਇਨਸਾਫ ਮਿਲਿਆ ਇਹਦੇ ਮਰਨ ਤੇ। ਇਨਸਾਫ ਤੇ ਜਦੋਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਹੋਈ ਸੀ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਵੀ ਤਲਵਾਰ ਚੁੱਕੀ ਸੀ, ਕਿਉਂਕਿ ਅਰਜਨ ਦੇਵ ਮਹਾਰਾਜ ਨੇ ਸ਼ਾਂਤਮਈ ਸ਼ਹੀਦੀ ਪਵਾਈ, ਰੇਤਾ ਪਵਾਈ ਉੱਤੇ, ਤੱਤੀ ਤਵੀ ਤੇ ਵੀ ਬੈਠੇ। ਗੁਰੂ ਹਰਗੋਬਿੰਦ ਸਾਹਿਬ ਨੇ ਤਲਵਾਰਾਂ ਚੁੱਕੀਆਂ ਸੀ। ਉਸ ਤੋਂ ਬਾਅਦ ਅੱਜ ਵਾਲੀ ਭਾਜਪਾ ਬੜਾ ਉੱਚਾ ਬੋਲਦੀ ਆ। ਸਾਡੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਇਹਨਾਂ ਦੇ ਜੰਜੂ ਦੀ ਰਾਖੀ ਕੀਤੀ, ਇਹਨਾਂ ਦੀਆਂ ਬਹੂ ਬੇਟੀਆਂ ਛਡਾਈਆਂ, ਇਹਨਾਂ ਨੇ ਸਾਡੇ ਗੁਰੂ ਮਹਾਰਾਜ ਨੂੰ ਸ਼ਹੀਦ ਕੀਤਾ, ਗੁਰੂ ਤੇਗ ਬਹਾਦਰ ਮਹਾਰਾਜ ਨੂੰ। ਉਹਦੇ ਵਾਸਤੇ ਸਿੱਖ ਕੌਮ ਦੇ ਮਹਾਨ ਯੋਧੇ ਦਸਵੇਂ ਪਾਤਸ਼ਾਹ ਨੇ ਬੀੜਾ ਚੁੱਕਿਆ। ਜਦੋਂ ਇੱਥੋਂ ਤੱਕ ਗੱਲ ਚੱਲ ਗਈ, 1978 ਦੀ ਵਿਸਾਖੀ ਆਈ, ਸਾਡੇ 13 ਸਿੰਘ ਸ਼ਹੀਦ ਹੋ ਗਏ ਸਿੱਖ ਕੌਮ ਦੇ। ਉਦੋਂ ਸ੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ, ਜਨਰਲ ਸ਼ਬੇਗ ਸਿੰਘ ਹੋਣਾਂ ਨੇ ਇਹ ਬੀੜਾ ਚੁੱਕਿਆ। ਉਹ ਆਪ ਸ਼ਹੀਦੀਆਂ ਪਾ ਗਏ ਉਹ, ਪਰ ਸਾਨੂੰ ਚੱਲਣ ਦਾ ਰਾਹ ਦੱਸ ਗਏ। ਸੰਤ ਜਰਨੈਲ ਸਿੰਘ ਦੀ ਸ਼ਹੀਦੀ ਤੇ ਜਨਰਲ ਲਾਭ ਸਿੰਘ ਦੀ, ਜਨਰਲ ਸ਼ਬੇਗ ਸਿੰਘ ਦੀ ਸ਼ਹੀਦੀ ਤੋਂ ਬਾਅਦ ਜਸਵੰਤ ਸਿੰਘ ਖਾਲੜੇ ਨੇ ਬੀੜਾ ਚੁੱਕਿਆ। ਉਹਨੇ ਕਿਹਾ ਵੀ ਆਪਾਂ ਅੱਜ ਆਪਾਂ ਲੈਂਦੇ ਹਿਸਾਬ ਕਿਤਾਬ।
ਜਦੋਂ ਉਹਨੇ ਕਿਹਾ ਆਪਾਂ ਨਹੀਂ ਨਾ ਹਿਸਾਬ ਕਿਤਾਬ, ਇਹਨਾਂ ਨੂੰ ਚੁੱਕ ਕੇ ਮਾਰ ਦਿੱਤਾ। 25,000 ਲਵਾਰਸ ਲਾਸ਼ਾਂ ਦਾ ਕੇਸ ਜਦੋਂ ਉਹਨੇ ਕੀਤਾ, ਸਾਡੇ 90 ਸਾਲ ਦੇ ਹਾਈ ਕੋਰਟ ਦੇ ਸਾਡੇ ਜੱਜ ਸਾਹਿਬ ਸੀ ਜਸਟਿਸ ਅਜੀਤ ਸਿੰਘ ਬੈਂਸ, ਉਹ ਦੇਖੋ ਜੀ ਸਾਡੇ ਨਾਲ ਪ੍ਰੈਸ ਕਾਨਫਰੰਸਾਂ ਕਰਦੇ ਰਹੇ ਅੰਮ੍ਰਿਤਸਰ ਦੇ ਵਿੱਚ ਮਨੁੱਖੀ ਅਧਿਕਾਰਾਂ ਦੇ ਮਸਲੇ 'ਤੇ। ਇੱਕ 90 ਸਾਲ ਦਾ ਬਜ਼ੁਰਗ ਰਿਟਾਇਰ ਚੀਫ ਜਸਟਿਸ ਹੋਵੇ, ਜਿਹਦੇ ਕੋਲ ਤੁਰਿਆ ਵੀ ਨਾ ਜਾਂਦਾ ਹੋਵੇ, ਉਹ ਮਨੁੱਖੀ ਅਧਿਕਾਰਾਂ ਵਾਸਤੇ ਲੜਦਾ ਮਰਿਆ ਜਸਟਿਸ ਅਜੀਤ ਸਿੰਘ ਬੈਂਸ। ਅੱਜ ਉਹਨਾਂ ਦਾ ਲੜਕਾ ਰਾਜਵਿੰਦਰ ਸਿੰਘ ਬੈਂਸ ਆ, ਜਿਹਦੀ ਬਦੌਲਤ ਆ ਕੇਸਾਂ ਦੇ ਵਿੱਚ ਸਜ਼ਾ ਹੋਈ ਆ ਔਰ ਸਿੱਖ ਕੌਮ ਦੀ ਥੋੜ੍ਹੀ ਬਹੁਤੀ ਜਾਨ ਬਚੀ ਆ। ਸਾਡੇ ਕੋਲੋਂ ਕਿਸੇ ਵਕੀਲ ਨੇ, ਭਾਵੇਂ ਰਾਜਵਿੰਦਰ ਸਿੰਘ ਬੈਂਸ ਆ, ਭਾਵੇਂ ਸਰਬਜੀਤ ਵੇਰਕਾ ਆ, ਭਾਵੇਂ ਬਰਜਿੰਦਰ ਸਿੰਘ ਸੋਢੀ ਆ, ਭਾਵੇਂ ਸਾਡੇ ਜਗਜੀਤ ਸਿੰਘ ਆ, ਸਾਡੇ ਕੋਲ ਕਿਸੇ ਨੇ ਕੋਈ ਕਾਗਜ਼ ਦਾ ਪੈਸਾ ਨਹੀਂ ਲਿਆ। ਤੇ ਜੇ ਅੱਜ ਵੀ ਕਹੀਏ ਇਨਸਾਫ ਨਹੀਂ ਹੈਗਾ, 5 ਸਾਲ ਦੀ ਸਜ਼ਾ ਸਾਡੇ ਵਾਸਤੇ ਇਨਸਾਫ ਨਹੀਂ। ਇੱਕ ਬੰਦੇ ਦਾ ਕਾਊਂਟਰ ਹੋਏ ਨਾ, ਉਹਦੇ 'ਚ 5 ਸਾਲ ਦੀ ਸਜ਼ਾ ਕੀ ਹੁੰਦੀ ਹੈ? ਸਾਡੇ ਛੋਟੇ ਛੋਟੇ ਬੱਚੇ, 32 ਸਾਲ ਦੀ ਉਮਰ ਸੀ ਬਲਜੀਤ ਸਿੰਘ ਦੀ। ਇਨਸਾਫ ਤਾਂ ਕੀ ਦੇਣਾ? ਪਰ ਅਸੀਂ ਉਸ ਅਦਾਲਤ ਦਾ, ਉਹਨਾਂ ਵਕੀਲਾਂ ਦਾ ਧੰਨਵਾਦ ਕਰਦੇ ਹਾਂ, ਬੀਬੀ ਅਮਨਦੀਪ ਕੌਰ ਕੰਬੋਜ ਦਾ ਧੰਨਵਾਦ ਕਰਦੇ ਹਾਂ ਕਿ ਉਹਨੇ ਇੱਕ ਇਨਸਾਨੀਅਤ ਦੇ ਨਾਤੇ ਸਾਡੀ ਹਾਲਤ ਵੇਖ ਕੇ ਥੋੜ੍ਹੇ ਸਮੇਂ ਦੇ ਵਿੱਚ ਉਹਨੇ ਕਿਹਾ ਆਪਣਾ ਤੁਹਾਡੇ ਕੇਸ ਦਾ ਨਿਪਟਾਰਾ ਕਰੂੰਗੀ। ਇੱਕ ਇੱਕ ਇਹਨਾਂ ਨੂੰ ਨਹੀਂ ਉਹਨੇ ਮੁੜ ਕੇ ਹਿੱਲਣ ਦਿੱਤਾ। ਕਹਿੰਦੀ ਪੇਸ਼ ਹੋਵੋ, ਜੇ ਉਹ ਪੇਸ਼ ਹੁੰਦਾ ਤੁਸੀਂ ਵੀ ਹੋਵੋਗੇ। ਤੇ ਸਜ਼ਾ ਹੋਈ, ਸਜ਼ਾ ਤੇ ਥੋੜ੍ਹੀ ਆ, ਬਲਕਿ ਥੋੜ੍ਹਾ ਜਿਹਾ ਦਿਮਾਗ ਨੂੰ ਹਲੂਣਾ ਮਿਲ ਗਿਆ। ਤੇ ਇਹ ਜਿਹੜੀਆਂ ਚੀਜ਼ਾਂ, ਇਹ ਦੇਖੋ ਜੀ ਜ਼ੁਲਮ ਹੁੰਦਾ ਰਹਿਣਾ ਆ, ਹੁੰਦਾ ਆਇਆ, ਤੇ ਇਹਦੇ ਬਦਲੇ ਲਏ ਗਏ ਆ। ਜੇ ਗੁਰੂ ਅਰਜਨ ਦੇਵ ਦਾ ਬਦਲਾ ਲਿਆ ਗਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਲਿਆ ਗਿਆ, ਗੁਰੂ ਤੇਗ ਬਹਾਦਰ ਹੋਣਾਂ ਦਾ ਲਿਆ ਗਿਆ, ਛੋਟੇ ਸਾਹਿਬਜ਼ਾਦਿਆਂ ਦਾ ਲਿਆ ਗਿਆ। ਇਹ ਕਹਿੰਦਾ ਮੈਂ ਸੂਬਾ ਸਰਹੰਦ ਹਾਂ, ਅੱਜ ਸਰਹੰਦ ਦਾ ਪਰਿਵਾਰ ਇਹਦੀ ਲਾਸ਼ ਨਹੀਂ ਲੈਂਦਾ। ਉਹ ਤੇ ਓਪਰੇ ਸੀ, ਇਹਨਾਂ ਸਾਡਿਆਂ ਨੇ ਸਾਡੇ ਮਾਰੇ ਆ। ਅੱਜ ਇਹਦੀ ਲਾਸ਼ ਨਹੀਂ ਕੋਈ ਲੈਂਦਾ ਨਾ, ਨਹੀਂ ਲੈਂਦੇ। ਕੋਈ ਬਾਬਾ ਨਹੀਂ ਆਇਆ ਗਾਂਹ ਵੀ ਨਹੀਂ ਕਿਸੇ ਬਾਬੇ ਨੇ ਕਿਸੇ ਦੀ ਅਰਦਾਸ ਕਰਨ ਵਾਸਤੇ ਆਉਣਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਬੜੇ ਅਜੇ ਬੈਠੇ ਆ ਜਿਨ੍ਹਾਂ ਨੂੰ ਸਜ਼ਾਵਾਂ ਹੋਣੀਆਂ, ਜਿਨ੍ਹਾਂ ਨੇ ਵਤੀਰੇ ਹੋਣੇ ਆ, ਕਿਸੇ ਨੇ ਇਹਨਾਂ ਨੂੰ ਨਹੀਂ ਬਖਸ਼ਣਾ।
ਬਿਲਕੁਲ, ਇਹ ਸਿਚੁਏਸ਼ਨ ਔਰ ਸੂਬਾ ਸਿੰਘ ਸੰਬੰਧੀ ਜੋ ਰੋਹ, ਜੋ ਵਿਦਰੋਹ ਪਰਿਵਾਰਾਂ ਦੇ ਵਿੱਚ ਆ, ਉਹ ਹੋਣਾ ਲਾਜ਼ਮੀ ਹੈ। ਔਰ ਸ਼ਾਇਦ ਬਾਕੀ ਪਰਿਵਾਰ ਜਿਹੜੇ ਅਜੇ ਤੱਕ ਅਸੁਣੇ ਹੋਏ ਨੇ, ਜਿਹਨਾਂ ਨੂੰ ਸੁਣਿਆ ਨਹੀਂ ਗਿਆ, ਜਿਹੜੇ ਅਜੇ ਤੱਕ ਪਛਾਣੇ ਨਹੀਂ ਗਏ ਜਾਂ ਜਿਹੜੇ ਅਜੇ ਤੱਕ ਅੱਗੇ ਨਹੀਂ ਆਏ ਜਾਂ ਜਿਹੜੀਆਂ ਸਜ਼ਾਵਾਂ ਅਜੇ ਮਿਲਣੀਆਂ ਬਾਕੀ ਨੇ, ਉਹ ਵੀ ਇਹੀ ਚੀਜ਼ ਮਹਿਸੂਸ ਕਰਦੇ ਹੋਣਗੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi.